ਕੰਕਲੂਡ ਕਰੋ। I said, "sir, ਮੈਨੂੰ ਬੋਲਣ ਦਿਓ।" ਤੇ ਨਾਲ ਦੀ ਨਾਲ ਚੱਕ ਤੇ ਮਾਈਕ ਬੰਦ ਕਰਤਾ। ਮੈਂ ਕਿਹਾ, ਮੈਂ ਬੋਲ ਕੇ ਜਾਵਾਂਗਾ ਔਰ ਮੈਂ ਆਪਦਾ ਪ੍ਰੋਟੈਸਟ ਜਾਰੀ ਰੱਖਾਂਗਾ ਜੇ ਨਾ ਬੋਲਣ ਦਿਓ। ਤੇ ਉਹਨਾਂ ਨੇ ਮਾਰਸ਼ਲ ਤੋਂ ਆ ਮੇਰੇ ਹਾਲਾਤ ਆ ਮਾਰਸ਼ਲ ਤੋਂ ਚੁਕਾ ਚੁਕਾ ਕੇ ਪੁਲਿਸ ਤੋਂ ਹੁਣ ਦੋਵੇਂ ਲੱਤਾਂ ਤੇ ਬਾਹਾਂ ਫੜਾ ਕੇ ਬਾਹਰ ਸੁੱਟ ਕੇ ਗਏ। This is not a democracy. This is not the way ਕਿ ਤੁਸੀਂ ਚੁਣੇ ਹੋਏ ਕਦੇ ਕਹਿੰਦੇ ਹੋ ਤੁਸੀਂ ਬੋਲਦੇ ਹੀ ਨਹੀਂ। ਅੱਜ ਬਜਟ ਤੇ ਤਿਆਰੀ ਹੈ, ਸਾਰੀ ਰਾਤ ਲੱਗ ਕੇ ਬਜਟ ਤੇ ਤਿਆਰੀ ਕੀਤੀ ਬੋਲਣ ਦੀ। ਔਰ ਜਿਸ ਪ੍ਰਕਾਰ ਦਾ ਸਰਕਾਰ ਦਾ ਰਵੱਈਆ ਹੈ, ਬਿਨਾਂ ਕੁਝ ਗੱਲ ਕੀਤੇ, ਬਿਨਾਂ ਕੋਈ ਤਲਖੀ ਹੋਏ, ਬਿਨਾਂ ਕਿਸੇ ਨੂੰ ਕੋਈ ਮਿਹਣਾ ਮਾਰੇ, ਔਰ ਮੈਂ ਦੋ ਤਿੰਨ ਪੁਆਇੰਟ ਤੇ ਸਰਕਾਰ ਦੀ ਤਾਰੀਫ ਵੀ ਕਰਨੀ ਸੀ, because ਮੈਨੂੰ ਲੱਗਦਾ ਹੈ ਕਿ ਸੱਚ ਬੋਲਣਾ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਲੋਕਾਂ ਨੂੰ ਹਰ ਵਿਅਕਤੀ ਵੱਡੇ ਵੱਡੇ ਝੂਠ ਬੋਲ ਕੇ ਅੱਜ ਸਿਆਸਤਦਾਨਾਂ ਦਾ ਮਿਆਰ ਗਿਰ ਗਿਆ ਹੈ। ਇਸ ਕਰਕੇ ਪੰਜਾਬ ਦੀ ਜਿਹੜੀ ਪਬਲਿਕ ਹੈ, ਉਹਨਾਂ ਨੂੰ ਪੋਲੀਟੀਸ਼ੀਅਨਾਂ 'ਚ ਇੰਟਰਸਟ ਨਹੀਂ ਰਿਹਾ।